ਰਿਹਾ। ਮੇਰਾ ਦੋਤਾ ਕਹਿੰਦਾ ਮੇਰੀ ਮੰਮਾ ਦੇ ਗਲਾਸ ਮਾਰੇ ਬਾਕੀ।
ਮਜਬੂਰ ਅਤੇ ਦੁਖੀ ਪਿਓ ਦੇ ਇਹ ਬੋਲ, ਜਿਸ ਦੇ ਵਿੱਚ ਉਹ ਦੱਸ ਰਹੇ ਨੇ ਕਿ ਮੇਰੀ ਧੀ ਆਪਣੇ ਸਹੁਰੇ ਘਰ ਦੇ ਵਿੱਚ ਇੰਨੀ ਜ਼ਿਆਦਾ ਦੁਖੀ ਸੀ ਕਿ ਉਸ ਦੇ ਬੱਚਿਆਂ ਦੇ ਵੱਲੋਂ ਹੀ ਦੱਸਿਆ ਗਿਆ ਕਿ ਸਾਡੀ ਮਾਂ ਦੇ ਨਾਲ ਕੁੱਟਮਾਰ ਹੋਈ ਹੈ, ਕੰਚ ਦਾ ਗਲਾਸ ਉਸ 'ਤੇ ਮਾਰਿਆ ਗਿਆ, ਜਿਸ ਦੇ ਨਿਸ਼ਾਨ ਵੀ ਦੇਖੇ ਜਾ ਸਕਦੇ ਨੇ। ਅਤੇ ਇਸ ਦੇ ਨਾਲ ਹੀ ਪੇਕੇ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੁੜੀ ਦੇ ਦੰਦ ਤੱਕ ਟੁੱਟੇ ਹੋਏ ਸੀ, ਮੂੰਹ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ। ਭੇਦ ਭਰੇ ਹਾਲਾਤਾਂ ਦੇ ਵਿੱਚ ਕੁੜੀ ਦੀ ਜਾਨ ਜਾਣ ਤੋਂ ਬਾਅਦ ਪੇਕਾ ਪਰਿਵਾਰ ਹਸਪਤਾਲ ਵਿਖੇ ਇਕੱਠਾ ਹੁੰਦਾ ਹੈ, ਜਿਨ੍ਹਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਸਾਡੇ ਜਵਾਈ ਨੇ ਹੀ ਸਾਨੂੰ ਫੋਨ ਕਰਕੇ ਦੱਸਿਆ ਸੀ ਕਿ ਤੁਹਾਡੀ ਧੀ ਦੀ ਹਾਲਤ ਠੀਕ ਨਹੀਂ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਨੇ, ਪਰ ਹੁਣ ਪਤਾ ਲੱਗਿਆ ਹੈ ਕਿ ਉਹ ਕੁੜੀ ਇਸ ਦੁਨੀਆ ਤੋਂ ਚਲੀ ਗਈ।
ਕਿਰਨਪਾਲ ਮੇਰੀ ਨੰਦ ਸੀ ਜੀ।
ਕਿੰਨੇ ਟਾਈਮ ਤੋਂ ਵਿਆਹੀ ਹੈ ਇਹ?
13 ਸਾਲ ਹੋ ਗਏ। ਇਹਦੇ ਨਾਲ ਨਾ ਕਲੇਸ਼ ਸ਼ੁਰੂ ਤੋਂ ਰੱਖ ਰਹੇ ਸੀ। ਪਹਿਲਾਂ ਇਹ ਇੱਧਰ ਅੰਦਰਲੇ ਘਰ ਰਹਿੰਦੀ ਸੀ, ਇਹਦੀ ਇੱਕ ਜਠਾਣੀ ਆ, ਉਹਦੇ ਨਾਲ ਕਲੇਸ਼ ਉਹਦੇ ਪਿੱਛੇ ਸ਼ੁਰੂ ਤੋਂ ਸੀ ਇਹਨਾਂ ਦਾ। ਅਸੀਂ ਉਹਨੂੰ ਸਮਝਾ ਦਿੰਦੇ, ਅਸੀਂ ਜਾਂਦੇ, ਦੋ ਵਾਰ ਪੰਚਾਇਤ ਵੀ ਲੈ ਕੇ ਗਿਆ ਸੀ। ਅਸੀਂ ਜਾਂਦੇ, ਅਸੀਂ ਕਹਿ ਦਿੰਦੇ ਸੀਗੇ ਵੀ ਚਲੋ ਕੋਈ ਨਾ, ਟਾਈਮ ਕੱਟੋ, ਬੱਚੇ ਪਾਲ ਲਓ ਆਪਦੇ, ਹਨਾ। ਸਾਨੂੰ ਐ ਨਹੀਂ ਪਤਾ ਸੀ। ਹੁਣ ਹਫਤਾ ਕੁੜੀ ਸਾਡੇ ਘਰ ਲਾ ਕੇ ਗਈ ਆ, ਬੜੀ ਖੁਸ਼ੀ ਨਾਲ ਗਈ ਆਗੀ ਉਹ, ਤੇ ਤੀਸਰੇ ਦਿਨ ਸਾਨੂੰ ਪਤਾ ਲੱਗਦਾ ਵੀ ਉਹ ਮਾਰੇ ਦਿੱਤੀ। ਸਾਨੂੰ ਫੋਨ ਕਰਦੇ ਨੇ 12 ਵਜੇ, ਕ੍ਰਿਸ਼ਨ ਫੋਨ ਕਰਦਾ ਉਹਦਾ ਹਸਬੈਂਡ, ਕਹਿੰਦਾ ਆ ਤੁਸੀਂ ਆ ਜਾਓ, ਤੇ ਕਹਿੰਦਾ ਉਹਨੇ ਸਾਡਾ ਕਹਿੰਦਾ ਦੋਹਾਂ ਦਾ ਕਹਿੰਦਾ ਕਲੇਸ਼ ਹੋਇਆ ਆਪਸ ਵਿੱਚ, ਥੋੜੀ ਮੋਟੀ ਤੂੰ ਮੈਂ ਹੋਈ ਆ, ਕਹਿੰਦਾ ਕਿਰਨਾ ਨੇ ਕੁਛ ਖਾ ਲਿਆ। ਅਸੀਂ ਉਹਨੂੰ ਬਾਰ-ਬਾਰ ਫੋਨ ਕਰਕੇ ਪੁੱਛ ਰਹੇ ਹਾਂ ਵੀ ਸਾਨੂੰ ਦੱਸੋ, ਕੋਈ ਸੀਰੀਅਸ ਬਾਤ ਤਾਂ ਨਹੀਂ? ਉਹ ਕਹਿੰਦਾ ਨਹੀਂ, ਕੋਈ ਸੀਰੀਅਸ ਨਹੀਂ ਹੈਗੀ, ਕਿ ਬੋਲਦੀ ਆ। ਕਹਿੰਦਾ ਸਾਨੂੰ ਉਹਨਾਂ ਨੇ ਚੱਕਰਾਂ 'ਚ ਪਾ ਕੇ ਰੱਖਿਆ। ਸਾਨੂੰ ਕਹਿੰਦੇ ਖਨੌਰੀ ਅਸੀਂ ਨੇ ਦਾਖਲ ਕਰੀ ਆ ਕੁੜੀ। ਅਸੀਂ ਖਨੌਰੀ ਗਏ, ਖਨੌਰੀ ਪਹੁੰਚੇ, ਸਾਨੂੰ ਕਹਿੰਦੇ ਸਮਾਣੇ ਆ। ਅਸੀਂ ਸਮਾਣੇ ਗਏ, ਸਮਾਣੇ ਪਹੁੰਚੇ, ਸਾਨੂੰ ਕਹਿੰਦੇ ਪਾਤੜਾਂ, ਪਾਤੜਾਂ ਤੋਂ ਗਏ ਅਸੀਂ, ਸਾਨੂੰ ਕਹਿੰਦੇ ਗਲਾੜਾ। ਸਾਨੂੰ ਚਾਰ ਚੱਕਰਾਂ 'ਚ ਪਾ ਕੇ ਰੱਖਿਆ। ਅਸੀਂ ਜਿੰਨਾ ਟਾਈਮ ਉਹਦੀ ਡੈਥ ਨਹੀਂ ਹੋਈ, ਸਾਨੂੰ ਘਰੇ ਵੜਨ ਨਹੀਂ ਦਿੱਤਾ ਇਹਨਾਂ ਨੇ।
ਕੀ ਕੀ ਹੋਇਆ ਪਤਾ
ਸਾਨੂੰ ਕੁਛ ਨਹੀਂ ਹਾਲੇ ਇਸ ਬਾਰੇ, ਰਿਪੋਰਟ ਦੱਸੂਗੀ ਵੀ ਕੀ ਹੋਇਆ ਕੀ ਨਹੀਂ ਹੋਇਆ। ਉਹਦੇ ਜ਼ਖਮ ਆ, ਦੋ ਦੰਦ ਟੁੱਟੇ ਹੋਏ, ਲਹੂ ਉਹਦੇ ਨਿਕਲ ਰਿਹਾ ਜੀ।
ਤੁਹਾਡਾ?
ਬਲਬੀਰ ਸਿੰਘ ਜੀ, ਕਿਰਨਪਾਲ ਕੌਰ। 12 12 13 ਸਾਲ ਹੋ ਗਏ। ਅਸੀਂ ਕਹਿ ਕੇ ਆਉਂਦੇ ਹੁੰਦੇ, ਅਸੀਂ ਖਟਕਾ ਕੇ ਆਉਂਦੇ ਤੇ ਮੈਂ ਕਿਹਾ ਭਾਈ ਕੁੱਟਮਾਰ ਹੁੰਦੀ ਹੈ ਮਾੜੀ ਮੋਟੀ, ਚੱਲ ਭਾਈ ਟਾਈਮ ਕੱਢ ਲਾ। ਉੱਪਰੋਂ ਦੀ ਹੋ ਕੇ ਜਦੋਂ ਨਾ ਵੀ ਇਹਨਾਂ ਨੇ ਟੱਪ ਕੋਈ ਚੱਕਦਾ ਕੰਮ, ਬਸ ਧੋਖਾ।
ਕੱਲ ਕੀ ਸੁਨੇਹਾ ਗਿਆ ਤੁਹਾਡੇ ਕੋਲ?
ਸਾਡੇ ਕੋਲੇ 12 ਸੁਨੇਹਾ ਤਾਂ ਸਾਡੇ ਕੋਲ ਤਾਂ 12 ਵਜੇ ਸੁਨੇਹਾ ਗਿਆ ਵੀ ਅਸੀਂ ਮੈਂ ਦਵਾਈ ਪੀ ਲਈ, ਐ ਹੋ ਗਈ ਸੁਨੇਹਾ। ਉਦੋਂ ਬਾਅਦ ਜਿਹੜਾ ਸਾਡਾ ਵਿਚੋਲਾ ਸੀ, ਸਾਨੂੰ ਘਰੇ ਦੱਸ ਕੇ ਵੀ ਨਾ, ਇਹ ਤੜਕੇ ਸੁਨੇਹੇ 7 ਵਜੇ ਬੁਲਾ ਲਿਆ ਛਾਜਲੀ ਤੋਂ, ਕਹਿੰਦਾ ਆ ਜੇ ਐਂ ਕਰਕੇ ਐ ਗੱਲ ਹੋ ਗਈ, ਤੂੰ ਉਰੇ ਆ ਜਾ, ਕੋਈ ਗੱਲਬਾਤ ਕਰਾਂਗੇ। ਛਾਜਲੀ ਨੂੰ ਦੱਸ ਕੇ ਨਾ ਆਈ ਹਜੇ। ਕਹਿੰਦੇ ਜਦੋਂ ਇਹਨਾਂ ਨੇ ਜਾ ਕੇ ਕੋਈ ਗੱਲਬਾਤ ਹਾਂ, ਅਲੱਗ ਬੁਲਾ ਲਿਆ ਤੀ ਉੱਥੇ।
ਤੇ ਤਾਂ ਕਹਿੰਦੇ ਸੀ ਪ੍ਰਾਹੁਣੇ ਨੇ ਤੁਹਾਡੇ।
ਇਹ ਜਿਹੜਾ ਛੱਤਾ ਮਸ਼ੀਨ ਚਲਾਉਂਦੀ ਸੀ, ਇਹਦੀ ਘਰ 'ਚ ਉਹ ਬਣਾ ਰਿਹਾ ਸੀ ਲੱਕੜ ਦੇ ਚਗਾਠ, ਉੱਥੇ ਉਂਗਲਾਂ ਉਂਗਲਾਂ ਲਾਈ ਗਏ ਵੀ ਸਾਨੂੰ ਚਾਹ ਨਹੀਂ ਫੜਾਉਂਦੀ ਇਹ, ਸਾਨੂੰ ਰੋਟੀ ਨਹੀਂ ਫੜਾਉਂਦੀ।
ਫਿਰ ਉੱਥੇ ਫਿਰ ਕਿੱਥੇ ਝਗੜਾ ਫਿਰ ਕੀ ਹੋਇਆ ਇਹਨਾਂ ਦਾ?
ਸਾਡੀ ਗੁੜੀਆ 8 ਕੁ ਦਿਨ ਜਵਾਕਾਂ ਨੂੰ ਮਿਲਾਉਣ ਵਾਸਤੇ ਛੁੱਟੀਆਂ ਕਰਕੇ ਘਰੇ ਵਗ ਗਈ ਮਿਲਣ ਵਾਸਤੇ। ਉਸ ਤੋਂ ਬਾਅਦ ਇਹਨਾਂ ਦਾ ਮੁਸਮਰਾ ਹੋ ਗਿਆ, ਸਾਨੂੰ ਤਾਂ ਇਹ ਐਂ ਕਰਦੀ ਆ, ਸਾਨੂੰ ਰੋਟੀ ਨਹੀਂ, ਸਾਨੂੰ ਚਾਹ ਨਹੀਂ, ਪਾਣੀ ਨਹੀਂ, ਮੈਨੂੰ ਐ ਨਹੀਂ ਕਰਦੀ, ਮੈਨੂੰ ਉਹ ਕਰਕੇ ਇਹਨਾਂ ਦੀ ਮਾਰਕੀਟ ਬਣ ਗਈ।
ਕੱਲ ਕੀ ਕੱਲ ਕੀ ਕੱਲ ਕੀ ਕੱਲ ਕੀ ਹੋਇਆ?
ਇਹਨਾਂ ਨੇ ਕਰਕੇ ਗਰਮ ਉਤਾ ਕਰਕੇ ਇਹਨਾਂ ਨੇ ਗਿੱਟ ਮਿੱਟ ਸਾਰਿਆਂ ਨੇ ਝੋਕਾ ਬਸ ਤੜਕੇ ਨੂੰ ਚੱਕ 4 ਵਜੇ ਚੱਕਤਾ, ਬਸ ਮਾਰਤੀ।
ਕੀ ਹੋਇਆ? ਕੀ ਕੀ ਕਹਿਣਾ ਤੁਹਾਡਾ? ਕੀ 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 ਤੁਸੀਂ ਜਾ ਕੇ ਦੇਖਿਆ, ਕੀ ਹੋਇਆ ਸੀ ਉੱਥੇ?
ਦੇਖੋ ਜੀ, ਹੁਣ ਵਿੱਚ ਤਾਂ ਕੋਈ ਕਹਿੰਦਾ ਦਵਾਈ ਪੀ ਗਈ, ਵਿੱਚ ਸੱਟਾਂ ਬੁੜੀਆਂ ਦੱਸਦੇ ਨੇ ਕਿਸੇ ਦੇ ਕੰਨ ਤੇ ਗਲਾਸ ਵੱਜਿਆ ਹੋਇਆ, ਕੰਚ ਦਾ ਗਲਾਸ। ਮੇਰਾ ਦੋਤਾ ਦੱਸ ਰਿਹਾ, ਮੇਰਾ ਦੋਤਾ ਕਹਿੰਦਾ ਮੇਰੀ ਮੰਮਾ ਦੇ ਗਲਾਸ ਮਾਰਿਆ।
ਕੀ ਕਹਿੰਦਾ?
ਬਾਕੀ ਬੁੜੀਆਂ ਨੂੰ ਦੱਸ ਪਤਾ ਦੇਖਿਆ ਇਹਨਾਂ ਨੇ ਕੁੱਟ ਮਾਰ ਦਿੱਤੀ, ਬਤਾਰੋ ਲੀਲ ਲੂਲ ਪਏ ਹੋਏ ਨੇ, ਗਰਦਨ 'ਚ ਵੀ ਲੀਲ ਪਿਆ ਹੈ।
ਠੀਕ।
ਵਰਖਾ ਰਾਵਾਂ ਜੀ।
ਕਿੱਥੇ ਰਹਿੰਦੇ ਹੋ?
ਗਲਾਟ ਪਿੰਡ।
ਇਹ ਜਿਹੜਾ ਘਰ ਜਿਹੜਾ ਮੁੰਡਾ ਕੁੜੀ ਦਾ ਥੋੜਾ ਮਤਲਬ ਭਤੀਜਾ ਲੱਗਦਾ, ਨਾਲ ਥੋੜੇ ਘਰ ਦੇ ਨੇੜੇ ਹੈ।
ਘਰ ਤਾਂ ਜੀ ਫਰਕ ਨਾਲ ਆ। ਵੈਸੇ ਗੱਲਬਾਤ ਸੁਣੀ ਆ ਜੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਵੀ ਉਹ ਜਦੋਂ ਕਣੀਆਂ ਆਈਆਂ ਨੇ, ਮੀਂਹ ਆਇਆ, ਕੱਪੜੇ ਸੁੱਕਣੇ ਪਾਏ ਹੋਏ ਸੀ ਬਾਹਰ। ਉਹਨੂੰ ਮੁੰਡੇ ਨੂੰ ਕਹਿੰਦੀ ਵੀ ਕੱਪੜੇ ਲਾਹ ਲਿਆ। ਉਹ ਜੀ ਕੱਪੜੇ ਲਾਹ ਲਿਆ, ਕੁਛ ਗਿੱਲੇ ਹੋ ਗਏ, ਕੁਛ ਸੁੱਕੇ ਲਾ ਲਏ। ਉਹ ਕੱਪੜੇ ਕਹਿੰਦੇ ਤੂੰ ਕੱਪੜੇ ਨਹੀਂ ਲਾਏ, ਤੂੰ ਇੱਥੇ ਗੱਲਾਂ ਕਰੀ ਜਾਂਦਾ।
ਅੱਛਾ, ਉਹਨੇ ਗਰਮਾ ਗਰਮੀ ਹੋ ਗਈ।
ਹਾਂ, ਉਹ ਕਹਿੰਦਾ ਕੋਈ ਨਹੀਂ, ਫਿਰ ਸੁੱਕ ਜਾਣਗੇ ਤਾਂ ਆਪਾਂ ਫਿਰ ਸੁੱਕਣੇ ਪਾ ਦਾਂਗੇ। ਤੇ ਉੱਥੇ ਜੀ ਉਹ ਗਰਮੋ ਗਰਮੀ ਹੋ ਗਈ। ਉਹਨੇ ਜੀ ਪਹਿਲਾਂ ਹੀ ਮਤਲਬ ਦਵਾਈ ਘੋਲ ਕੇ ਰੱਖੀ ਹੋਈ ਸੀ, ਉਹਨੇ ਜੀ ਚੱਕ ਕੇ ਮੂੰਹ ਤੇ ਲਾ ਲਈ।
ਉਹ ਕਿਹੜੀ ਦਵਾਈ, ਪਤਾ ਲੱਗਿਆ ਕੁਛ?
ਮੈਂ ਤਾਂ ਆਪ ਨਹੀਂ ਦੇਖੀ, ਦੇਖੋ ਜਾ ਰਿਹਾ ਸੀਗਾ, ਉਰੇ ਛਾਜਲੀ ਰਹਿੰਦਾ ਸੀ। ਉਹ ਕਹਿੰਦੀ ਵੀ ਚਾਚਾ ਮੈਂ ਤਾਂ ਆਪਦਾ ਕੰਮ ਕਰ ਲਿਆ। ਕਹਿੰਦਾ ਕੰਮ ਕਰ ਲਿਆ। ਉਹਨੇ ਜੀ ਐ ਥੱਪੜ ਮਾਰਿਆ, ਗਲਾਸ ਦੇ ਮੂੰਹ ਤੇ ਲੱਗੇ ਹੋਏ ਸੀ। ਦੋ ਘੁੱਟਾਂ ਉਹ ਪੀ ਪੀ ਗਈ, ਪਤਾ ਨਹੀਂ ਜੀ ਤਿੰਨ ਪੀ ਗਈ, ਪਰਮਾਤਮਾ ਨੂੰ ਪਤਾ। ਚਲੋ ਜਦੋਂ ਥੱਪੜ ਜਾ ਮਾਰਿਆ, ਉਹ ਥੱਲੇ ਡਿੱਗ ਗਿਆ। ਤੇ ਬਸ ਉਹ ਇੰਨੇ 'ਚ ਫਿਰ ਗੱਡੀ 'ਚ ਲੈ ਕੇ ਪਾ ਕੇ ਜੀ ਖਨੌਰੀ। ਖਨੌਰੀ ਵਾਲੇ ਕਹਿੰਦੇ ਜੀ ਇਹਨੂੰ ਉੱਥੇ ਲੈ ਜਾਓ ਸਮਾਣੇ। ਇਹਨਾਂ ਨੂੰ ਫੋਨ ਕਰਤਾ ਵੀ ਤੁਸੀਂ ਖਨੌਰੀ ਆ ਜਾਓ। ਜਦੋਂ ਗਾਹਾਂ ਆਏ, ਉਹਨਾਂ ਨੇ ਇੱਥੇ ਰਾਈਫਲ ਕਰਤੀ। ਫਿਰ ਇਹਨਾਂ ਨੇ ਫੋਨ ਕਰਿਆ ਵੀ ਤੁਸੀਂ ਸਮਾਣੇ ਆ ਜਾਓ। ਜਦੋਂ ਜੀ ਉਹ ਸਮਾਣੇ ਪਾਤੜਾਂ ਆਏ ਨੇ ਨਾ ਜੀ, ਸਾਨੂੰ ਤਾਂ ਕੋਈ ਅੱਜ ਤੱਕ ਸੁਣੀ ਨਹੀਂ, ਦੋ ਜਵਾਕਾਂ ਦੀ ਮਾਂ ਹੋ ਗਈ।
ਠੀਕ।
ਇਹ ਗਲਾਟ ਦੀ ਹੈ ਸਰ।
ਹਾਂ, ਕੀ ਨਾਮ ਹੈ ਲੜਕੀ ਦਾ?
ਲੜਕੀ ਦਾ ਮ੍ਰਿਤਕ ਕਿਰਨਪਾਲ ਕੌਰ।
ਹਾਂ, ਕੀ ਬਿਆਨ ਲਿਆ ਲੜਕੀ ਕੇ ਪਰਿਵਾਰ ਵੱਲੋਂ?
ਇਹਨਾਂ ਦੇ ਡੈਡੀ ਦੇ ਬਿਆਨ ਤੇ ਪਰਚਾ ਦਰਜ ਹੋ ਗਿਆ ਜੀ।
ਡੈਡੀ ਦਾ ਨਾਮ?
ਡੈਡੀ ਦਾ ਨਾਮ ਹੈਗਾ ਜੀ ਬਲਵੀਰ ਸਿੰਘ, ਪੁੱਤਰ ਧਰਮ ਸਿੰਘ, ਵਾਸੀ ਪਿੰਡ ਛਾਜਲੀ ਜੀ।
ਹਾਂ, ਕੀ ਬਿਆਨ ਲਿਖਾਇਆ ਇਹਨਾਂ ਨੇ?
ਇਹਨਾਂ ਨੇ ਲਿਖਾਇਆ ਵੀ ਜਿਹੜੀ ਸਾਡੀ ਲੜਕੀ ਸੀ ਗਲਾਟ ਵਿਆਹੀ ਹੋਈ ਸੀਗੀ ਕਰਨੈਲ ਸਿੰਘ ਨਾਲ, ਜੋ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ ਕਰਨੈਲ ਸਿੰਘ ਵਗੈਰਾ ਇਹਦੇ ਭਰਾ ਸੀ ਵਿੱਚ ਨਾਲ, ਜਿਹਨੂੰ ਦੁਖੀ ਹੋ ਕੇ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ।
ਹੁਣ ਕਿਹੜੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ?
ਇਹ ਸਰ 306।
ਤੇ ਹੁਣ ਕੀ ਕਾਰਵਾਈ, ਪੋਸਟਮਾਰਟਮ ਦਾ?
ਹੁਣ ਉਹਨਾਂ ਨੇ ਪੋਸਟਮਾਰਟਮ ਕਰਾ ਕੇ ਅਗਲੀ।